ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇਹ ਭਾਈ ਸਾਹਿਬ ਜੀ ਦੀ ਵੀਡੀਓ ਮੈਂ ਸੁਣੀ ਹੈ, ਮੈਨੂੰ ਬਹੁਤ ਵਧੀਆ ਵਿਚਾਰ ਲੱਗੇ ਨੇ ਭਾਈ ਸਾਹਿਬ ਜੀ ਦੇ। ਤੇ ਆਪ ਜੀ ਨੂੰ ਹੱਥ ਜੋੜ ਬੇਨਤੀ ਹੈ, ਤੁਸੀਂ ਵੀ ਇਸ ਵੀਡੀਓ ਨੂੰ ਸੁਣੋ, ਵਿਚਾਰ ਕਰੋ ਤੇ ਕਮੈਂਟ ਤੇ ਦੱਸੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾਡੇ ਮਗਰ ਤੇ ਦੁਨੀਆ ਇਸ ਤਰ੍ਹਾਂ ਪੈ ਗਈ ਨਾ, ਤੁਸੀਂ ਕਦੇ ਸਮਝੇ ਨਹੀਂ ਨੀਤੀ ਨੂੰ। ਆ ਜਿਹੜੀ ਵੀਡੀਓ ਹੁਣ ਚੱਲਣ ਡਈ ਆ, ਚਲੋ ਉਹ ਧੀ ਧਿਆਣੀ ਹੈ ਨਾ, ਗਲਤੀ ਕੀਤੋਂ ਨਹੀਂ ਹੁੰਦੀ। ਵੇਖੋ, ਆਪਣੇ ਵੱਲੋਂ ਆਪਣੇ ਮੈਨੂੰ ਮਾਫ ਕਰ ਦਿਓ, ਮੂੰਹ ਛੋਟਾ ਵੱਡੀ ਗੱਲ, ਭੈਣਾਂ ਮੇਰੀਆਂ ਬੈਠੀਆਂ। ਸੁਭਾਵਕ ਬੰਦੇ ਨੂੰ ਕਈ ਵਾਰੀ ਨਹੀਂ ਪਤਾ, ਗੁਰੂ ਸੰਗਤ ਮਾਫ ਕਰ ਦਿੰਦੀ, ਗੁਰੂ ਮਾਫ ਕਰਤੇ ਕੌਡੇ ਰਾਖਸ਼ ਵਰਗੇ। ਸੱਜਣ ਠੱਗ ਬੰਦਾ ਮਾਰ ਕੇ ਨੱਪ ਦਿੰਦਾ ਸੀ, ਕਿਤੇ ਛੋਟਾ ਪਾਪੀ? ਗੁਰੂ ਨੇ ਸਭ ਨੂੰ ਬਖਸ਼ਤਾ। ਅੱਜ ਵੀ ਗੁਰੂ ਬਖਸ਼ਦਾ, ਗੁਰੂ ਰਾਮਦਾਸ ਵੱਡੇ ਵੱਡੇ ਪਾਪੀਆਂ ਨੂੰ। ਪਰ ਆ ਜਿਹੜਾ ਸਾਹਮਣੇ AK-47 ਲੱਗੀ, ਇਹ ਨਹੀਂ ਬਖਸ਼ਦੀ, ਆਖੋ ਵਾਹਿਗੁਰੂ। ਲਾਈਵ ਵੀ ਉਹ ਨਿੱਜੀ ਜ਼ਿੰਦਗੀ, ਚਲੋ ਜੇ ਮਜ਼ਾਕ ਹੋ ਹੀ ਗਿਆ, ਧੀ ਆ, ਮੈਨੂੰ ਵੀ ਗਾਲਾਂ ਮਿਲਣਗੀਆਂ। ਕਾਰਨ ਪਤਾ ਕੀ? ਸਾਡੀ ਕੌਮ ਉਹ ਕੌਮ ਸੀ ਗੁਰੂ ਗੋਬਿੰਦ ਸਿੰਘ ਦੀ, ਬਗਾਨਿਆਂ ਦੀ ਪੱਤ ਢੱਕਣ ਵਾਲੀ। ਅੱਜ ਜਿਹੜਾ ਉੱਠਦਾ ਪੱਗ, ਦਾੜ੍ਹਾ ਪ੍ਰਕਾਸ਼ ਤੇ ਨਾਲ ਉਹਦੀ ਵੀਡੀਓ ਜੋੜ ਕੇ ਤੇ ਦੁਨੀਆ ਖਰੇ ਕਿਹੜੀ ਭੰਗਾਣੀ ਦੀ ਜੰਗ ਜਿੱਤੀ ਆ। ਗਲਤੀ ਹੋ ਗਈ, ਛੱਡੋ ਖਹਿੜਾ। ਹਰ ਬੰਦਾ ਨਵੇਂ ਤੋਂ ਨਵਾਂ ਰੋਜ਼ ਲਾ ਕੇ ਇਹ ਕਿੱਧਰ ਨੂੰ ਤੁਰ ਪਏ, ਆਪਾਂ ਨੁਕਸਾਨ ਕਰ ਲੈਣਾ, ਆਖੋ ਸਤਨਾਮ। ਉਹਨੇ ਤਾਂ ਗਲਤੀ ਕਰਤੀ, ਜੋ ਹੋਣਾ ਸੀ ਹੋ ਗਿਆ, ਪਰ ਜਿਹੜਾ ਗਾਂਹ ਉਸ ਚੀਜ਼ ਨੂੰ ਵਧਾਈ ਜਾਂਦੇ ਨਾ, ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਭਵਿੱਖ ਤੇ ਅਸਰ ਪੈ ਜਾਣਾ। ਇਹ 'ਚ ਸਾਡੀ ਬੇਇੱਜ਼ਤੀ ਆ ਸਾਰਿਆਂ ਦੀ, ਗੱਜ ਕੇ ਆਖੋ ਸਤਨਾਮ। ਜੇ ਸੋਚ ਕੇ ਵੇਖੀਏ ਨਾ, ਤੇ ਦੁੱਧ ਧੋਤਾ ਕੋਈ ਵੀ ਨਹੀਂ ਆ, ਪਰ ਇੰਨਾ ਵੀ ਜਿਹੜਾ ਸਾਹਮਣੇ ਆ ਜਾਂਦਾ ਏ, ਲੋਕੀ ਤੇ ਆਪਦੇ ਘਰੇ ਗਲਤੀ ਕਿੱਡੀ ਵੀ ਹੋਵੇ, ਉੱਤੇ ਪਰਦਾ ਪਾਉਂਦੇ ਆ। ਵੀ ਸਾਡੀ ਕੌਮ ਨੂੰ ਅੱਜ ਅਗਲੇ ਇਸ ਰਾਹ ਬਰਬਾਦ ਕਰਨ ਦਾ ਹੈ ਵੀ ਜਿੰਨਾ ਵੱਧ ਤੋਂ ਵੱਧ ਬਦਨਾਮ ਕਰ ਦਿਓ, ਜਿੰਨਾ ਵੀ ਹੋ ਸਕਦਾ। ਤੁਸੀਂ ਮੇਰੇ ਪੜ੍ਹੇ ਲਿਖੇ ਵੀਰ ਬੈਠੇ ਗਿਆਨੀ, ਕਦੇ ਨੋਟ ਕੀਤਾ ਕਿਸੇ ਪੰਡਤ ਦੀ ਵੀਡੀਓ ਪੱਤਰਕਾਰ ਨੇ ਪਾਈ ਹੋਵੇ, ਕਿਸੇ ਕਾਜੀ ਦੀ ਪਾਈ ਹੋਵੇ, ਕਿਸੇ ਈਸਾਈ ਪਾਸਟਰ ਦੀ ਪਾਈ ਹੋਵੇ ਰੋਂਦੇ ਦੀ? ਬਾਕੀ ਕਿਹੜਾ ਮੁੱਕ ਗਏ, ਕਿੰਨੇ ਲੋਕ ਨੇ। ਜਦੋਂ ਵੀ ਵੀਡੀਓ ਪਊਗੀ, ਜਾਂ ਰਾਗੀ ਰੋਂਦਾ ਹੋਊ ਤੇ ਜਾਂ ਗ੍ਰੰਥੀ। ਜੇ ਝੂਠ ਆ ਤਾਂ ਦੱਸੋ। ਕਦੇ ਗੌਰ ਨਾਲ ਬਹਿ ਕੇ ਵੇਖਿਓ, ਬੁੱਧੀਜੀਵੀ ਆ ਤੁਸੀਂ, ਇਹ ਕਿਹੜੀਆਂ ਸ਼ਕਤੀਆਂ, ਕਿਹੜੀਆਂ ਤਾਕਤਾਂ ਜਿਹੜੀਆਂ ਤੁਹਾਡੇ ਦਰ ਨੂੰ, ਤੁਹਾਡੇ ਘਰ ਨੂੰ, ਤੁਹਾਡੇ ਗੁਰੂ ਦੀ ਬਖਸ਼ਿਸ਼ ਨੂੰ ਬਦਨਾਮ ਕਰੀ ਜਾਂਦੇ ਵੀ ਆਉਣ ਵਾਲੀ ਪੀੜ੍ਹੀ ਦਾ ਮਾਣ ਹੀ ਚੁੱਕਿਆ ਜਾਵੇ ਇੱਧਰੋਂ। ਗੁਰੂ ਵੇਲੇ ਕਿੱਡੇ ਕਿੱਡੇ ਪਾਪੀ ਹੋਏ ਆ, ਕਿੱਡੇ ਕਿੱਡੇ ਨਖਿੱਧ ਹੋਏ ਜਿਨ੍ਹਾਂ ਨੇ ਪੱਲਾ ਪਾਇਆ ਤੇ ਗੁਰੂ ਸਾਹਿਬ ਜੀ ਨੇ ਆਖਿਆ, ਪਿਛਲੇ ਔਗਣ ਬਖਸ਼ ਲਏ, ਪ੍ਰਭ ਆਗੈ ਮਾਰਗ। ਪਰ ਅੱਜ ਪਤਾ ਨਹੀਂ ਨਵਾਂ ਹੀ ਕੰਮ ਚੱਲ ਪਿਆ ਵੀ ਛੱਜ ਬੋਲੇ, ਛਾਨਣੀ ਵੀ ਬੋਲੇ। ਜ਼ਿੰਦਗੀ ਸਾਰਿਆਂ ਦੀ ਹੈ। ਬਾਬੇ ਕਬੀਰ ਸਾਹਿਬ ਨੂੰ ਪਤਾ ਸੀ।